ये वीडियो।
ਹਾਂਜੀ, ਆਪਣਾ ਨਾਮ ਦੱਸ ਕੇ।
ਨਾਮ ਭੂਮਿਕਾ।
ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰਾ।
ਹਾਂਜੀ, ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅੰਮ੍ਰਿਤਸਰ ਪਹੁੰਚੇ ਹਾਂ ਅੱਜ।
ਕੀ ਗੱਲ ਹੋਈ ਹੈ ਜੀ?
ਗੱਲ ਆਈ ਹੈ, ਮੁੰਡੇ ਨੇ ਵਿਆਹ ਕਰਾ ਲਿਆ ਸੀਗਾ।
ਕਿਹਨੇ, ਤੁਹਾਡੇ ਘਰ ਵਾਲੇ ਨੇ?
ਮੇਰੇ ਘਰ ਵਾਲੇ ਨੇ ਵਿਆਹ ਕਰਾ ਲਿਆ ਸੀਗਾ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਉਸ ਨਾਲ?
2023 ਚ ਹੋਇਆ ਸੀਗਾ, 23 ਮਾਰਚ, ਅਪ੍ਰੈਲ ਨੂੰ ਹੋਇਆ ਸੀਗਾ।
ਅੱਛਾ, ਕਿੰਨਾ ਚਿਰ ਤੁਹਾਡੇ ਨਾਲ ਰਿਹਾ ਉਹ?
ਮੇਰੇ ਨਾਲ 4, 5, 6 ਮਹੀਨੇ ਰਹੇ ਆ ਉਹ ਮੇਰੇ ਨਾਲ। ਹੁਣ ਜਾਂ 1 ਜਨਵਰੀ ਨੂੰ ਚਲਾ ਗਿਆ ਸੀ ਮੈਨੂੰ ਛੱਡ ਕੇ।
ਅੱਛਾ।
ਫਿਰ ਮੈਂ ਘਰੇ ਚਲੀ ਗਈ ਸੀਗੀ ਆਪਣੇ।
ਉਸਨੇ ਹੁਣ ਦੂਜਾ ਵਿਆਹ ਕਰਾ ਲਿਆ?
ਹਾਂਜੀ, ਹੁਣ ਉਹਨੇ 1-1.5 ਮਹੀਨਾ ਹੋਇਆ, ਉਹਨੇ ਦੂਜਾ ਵਿਆਹ ਕਰਾ ਲਿਆ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਹੁਣੇ ਹੀ ਪਤਾ ਚੱਲਿਆ, ਥੋੜੇ ਦਿਨ ਹੋਏ ਹੈਗੇ।
ਤੁਸੀਂ ਅੱਜ ਅੰਮ੍ਰਿਤਸਰ ਪਹੁੰਚੇ ਹੋ?
ਹਾਂਜੀ, ਅੱਜ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਉਸਨੇ ਦੂਜਾ ਵਿਆਹ ਕਰਾ ਲਿਆ?
ਵਿਆਹ ਦਾ ਸਬੂਤ ਸਾਰਾ ਪਿਆ ਸਾਡੇ ਕੋਲ।
ਅੱਛਾ, ਤੁਹਾਡੇ ਕੋਲ ਹੈਗਾ।
ਹਾਂਜੀ।
ਮਤਲਬ ਤੁਹਾਡੇ ਨਾਲ ਧੋਖਾ ਹੋਇਆ ਵਾ?
ਹਾਂਜੀ, ਧੋਖਾ ਬਹੁਤ ਵੱਡਾ ਹੋਇਆ। ਹੁਣ ਸਾਨੂੰ ਇਨਸਾਫ।
ਤੁਹਾਡੀ ਉਮਰ ਕਿੰਨੀ ਆ?
21।
ਅੱਛਾ।
ਪ੍ਰੈਗਨੈਂਟ ਹੈਗੇ?
ਕਿੰਨੇ ਮਹੀਨੇ ਤੋਂ ਤੁਸੀਂ ਪ੍ਰੈਗਨੈਂਟ ਹੋ?
ਮੈਨੂੰ 8ਵਾਂ ਮਹੀਨਾ ਲੱਗਿਆ ਹੋਇਆ।
ਤੇ ਹੁਣ ਉਸ ਤੋਂ ਬਾਅਦ ਉਸ ਨੂੰ ਪਤਾ ਮੁੰਡੇ ਨੂੰ ਵੀ ਪ੍ਰੈਗਨੈਂਟ ਆ?
ਸਾਰਾ ਕੁਝ ਪਤਾ ਜੀ ਉਹਨੂੰ।
ਤੇ ਉਹ ਹੁਣ ਕੀ ਕਹਿੰਦਾ ਵੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ?
ਨਹੀਂ, ਕਹਿੰਦਾ ਬਸ ਤੁਸੀਂ ਕੌਣ ਹੋ, ਮੈਂ ਤੁਹਾਨੂੰ ਜਾਣਦਾ ਹੀ ਨਹੀਂ ਹੈਗਾ।
ਅੱਛਾ।
ਮਤਲਬ ਤੁਹਾਡੇ ਨਾਲ ਪੂਰਾ ਧੋਖਾਧੜੀ ਕੀਤੀ ਉਹਨੇ?
ਹਾਂਜੀ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਕੰਪਲੇਂਟ ਸਵੇਰ ਦੀ ਕੀਤੀ ਹੋਈ ਆ, ਉਹ ਸੁਣ ਨਹੀਂ ਰਹੇ ਸਾਡੀ।
ਉਹ ਕੀ ਕਹਿੰਦੇ?
ਕਹਿੰਦੇ ਕਰ ਦਾਂਗੇ, ਕਹਿ ਰਹੇ ਆਰਾਮ ਨਾਲ ਕਰਾਂਗੇ, ਨਹੀਂ ਇੱਕ ਦਿਨ 'ਚ ਥੋੜੀ ਨਾ ਹੋ ਜਾਊਗਾ ਸਾਰਾ ਕੁਝ।
ਅੱਛਾ।
ਇਨਸਾਫ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ ਜੀ, ਸਾਰਾ ਦੱਸੋ ਜੀ।
ਮੇਰਾ ਨਾਮ ਪੂਨਮ, ਰਾਜਪੁਰਾ ਤੋਂ ਆਏ ਹਾਂ।
ਹਾਂਜੀ।
ਮੈਂਨੇ ਆਪਣੀ ਬੇਟੀ ਦੀ ਮੈਰਿਜ ਕੀਤੀ ਸੀਗੀ, ਇੱਕ ਸਾਲ ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ।
ਕਿੰਨੇ ਵਿਆਹ ਦੂਸਰਾ ਕਰਾ ਲਿਆ?
ਉਹਦੇ ਘਰ ਵਾਲੇ ਨੇ।
ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਦੇ। ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ, ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ।
ਮੁਗਮਪੁਰੇ ਇੱਧਰ ਰਹਿੰਦਾ ਹੈ।
ਮੋਹਕਮਪੁਰੇ।
ਉਹਨੇ ਵਿਆਹ ਦੂਸਰਾ ਕਦੋਂ ਕਰਾਇਆ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈंने 17 ਮਾਰਚ ਨੂੰ ਵਿਆਹ ਕਰਵਾਇਆ ਸੀ, ਮੈਨੂੰ 10-15 ਦਿਨ ਪਤਾ ਹੀ ਲੱਗ ਗਿਆ, 10 ਦਿਨ ਤੱਕ ਹੀ।
ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਣਾ ਹੈ ਕੋਈ ਕੁੜੀ ਨੂੰ?
ਨਹੀਂ ਜੀ।
ਇਹ ਕੁੜੀ ਤੁਹਾਡੀ ਹੁਣ ਪ੍ਰੈਗਨੈਂਟ ਹੈਗੀ ਆ?
ਹਾਂਜੀ, ਪ੍ਰੈਗਨੈਂਟ ਹੈ, ਉਹਨੂੰ 8ਵਾਂ ਮਹੀਨਾ ਹੈ।
ਤੇ ਤੁਸੀਂ ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ ਪ੍ਰੈਗਨੈਂਟ ਹੈ?
ਹਾਂਜੀ, ਪਤਾ ਹੈ ਉਸਨੂੰ।
ਤੇ ਉਹ ਕੀ ਕਹਿ ਰਿਹਾ ਹੁਣ?
ਉਹ ਤਾਂ ਕਹਿ ਰਿਹਾ ਬਸ, ਕਹਿੰਦਾ ਮੈਂ ਕੋਈ ਖਰਚਾ ਨਹੀਂ ਦੇਣਾ, ਕੁਝ ਨਹੀਂ, ਮੈਨੂੰ ਚਾਹੇ ਅੰਦਰ ਕਰਵਾ ਦਿਓ। ਕਹਿੰਦਾ ਮੇਰਾ ਤਾਂ ਹੈ ਹੀ ਨਹੀਂ, ਹੈ ਹੀ ਉਹਦਾ ਬੱਚਾ, ਉਹਦੇ ਨਾਲ ਹੀ ਰਹੀ ਹੈ ਇਹ ਸਾਲ ਪੂਰਾ।
ਤੇ ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ, ਉਹ ਵੀ ਇੱਥੋਂ ਦੀ ਹੈ?
ਹਾਂਜੀ, ਉਹ ਇੱਧਰ ਪਿੰਡ ਦੀ ਹੋਈ ਹੈ ਨਾਲ ਦੀ।
ਅੱਛਾ, ਤੇ ਤੁਸੀਂ ਇੱਥੇ ਕਿ ਕਾਨੂੰਨ ਦਾ ਸਹਾਰਾ ਕਿਤੇ ਪੁਲਿਸ ਕਿਤੇ ਰਿਪੋਰਟ ਕੀਤੀ ਤੁਸੀਂ?
ਹਾਂਜੀ, ਕੀਤੀ ਸੀ ਸਵੇਰੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਦਿੱਤੀ।
ਅੱਛਾ, ਪੁਲਿਸ ਰਿਪੋਰਟ ਕੀਤੀ ਹੋਈ ਤੁਸੀਂ?
ਹਾਂਜੀ।
ਕੀ ਕਿਹਾ ਗਿਆ ਪੁਲਿਸ ਵੱਲੋਂ?
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਕੁੜੀ ਪ੍ਰੈਗਨੈਂਟ ਹੈ, ਲੜਕੇ ਨੇ ਦੂਜਾ ਵਿਆਹ ਕਰਵਾ ਲਿਆ।
ਅੱਛਾ।
ਬਸ ਉਹ ਉਹਨਾਂ ਨੇ ਰਿਪੋਰਟ ਲਿਖ ਲਈ, ਉਸਦੇ ਬਾਅਦ ਕੋਈ ਸੁਣਵਾਈ ਨਹੀਂ ਦਿੱਤੀ।
ਠੀਕ ਹੈ ਜੀ।
ਹੁਣ ਤੁਸੀਂ ਕੀ ਮੰਗ?
ਪਤਾ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ, ਕੰਪਲੇਂਟ ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ।
ਤੇ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਹਿੰਦਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ ਜਿਹਨੇ ਸਾਹਮਣੇ ਆ ਗਈ ਤੇ ਬਣੂ ਗੱਲ।
ਤੇ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਇਆ?
ਉਹਦਾ ਤੁਹਾਨੂੰ ਕੋਈ ਕੰਪਲੇਂਟ ਆ ਗਈ ਸਰ?
ਕੰਪਲੇਂਟ ਆਈ ਹੈ।
ਠੀਕ।